ਇਹ ਜੋ ਰਾਮਲੀਲਾ ਪਰਿਵਾਰ ਹੈ, ਜੈ ਸ਼੍ਰੀ ਰਾਮ ਰਾਮਲੀਲਾ ਕਲੱਬ ਹੈ, ਇਸ ਗੱਲ ਨੂੰ ਸਾਖਸ਼ਾਤ ਕਰਦਾ ਹੈ, ਕਿਉਂਕਿ ਇਲਾਕੇ ਦਾ ਸਭ ਤੋਂ ਵੱਡਾ ਕੈਂਪ, ਸਾਰੇ ਹੀ ਬਹੁਤ ਵਧੀਆ ਅਰੇਂਜਮੈਂਟਸ, ਚਾਹੇ ਦੀਪਕ ਬਾਂਸਲ ਜੀ ਹੋਣ, ਸਾਡੇ ਛੋਟੇ ਵੀਰ, ਚਾਹੇ ਅਖਤਰ ਜੀ ਹੋਣ, ਚਾਹੇ ਚੇਅਰਮੈਨ ਸੋਮਨਾਥ ਜੀ, ਚਾਹੇ ਮੈਨਰੋ ਜੀ। ਮੈਂ ਸਮਝਦਾ ਕਿ ਕਿਸ ਕਿਸ ਦਾ ਨਾਂ ਲਈਏ, ਪੂਰੀ ਟੀਮ ਦਾ ਇੰਨਾ ਵੱਡਾ ਯੋਗਦਾਨ ਹੈ ਕਿ ਪੂਰੇ ਇਲਾਕੇ ਦੇ ਵਿੱਚ, ਇਕੱਲਾ ਰਾਜਪੁਰਾ ਹੀ ਨਹੀਂ, ਬਹੁਤ ਵੱਡਾ ਕੈਂਪ। ਔਰ ਇਹਦੇ ਵਿੱਚ ਦੋ ਵੱਡੇ ਹਸਪੀਟਲ ਦੀਆਂ ਟੀਮਾਂ ਆਉਂਦੀਆਂ ਨੇ ਔਰ ਤਿੰਨ ਸੌ ਤੋਂ ਵੱਧ ਯੂਨਿਟ ਜੋ ਹੈ ਇਹਨਾਂ ਦਾ ਹਮੇਸ਼ਾ ਹੀ ਟਾਰਗੇਟ ਹੁੰਦਾ ਹੈ, ਕਿਉਂਕਿ ਆਪਾਂ ਇੱਕ ਖੂਨਦਾਨ ਕਰਨ ਦੇ ਨਾਲ ਇੱਕ ਜ਼ਿੰਦਗੀ ਬਚਾਉਣ ਦੇ ਵਿੱਚ ਕਾਮਯਾਬ ਹੁੰਦੇ ਹਾਂ। ਤੇ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ ਕਿ ਇਸ ਨੂੰ ਆਪਾਂ ਕੇਵਲ ਇਨਸਾਨ ਦੇ ਸਰੀਰ ਤੋਂ ਹੀ ਆਪਾਂ ਡੋਨੇਟ ਕਰ ਸਕਦੇ ਹਾਂ। ਮੈਂ ਕਿ ਸਮਝਦਾ ਕਿ ਸਮਾਜ ਦੇ ਵਿੱਚ ਸਭ ਤੋਂ ਵੱਡਾ ਇਸ ਕਲੱਬ ਦਾ, ਇਸ ਟੀਮ ਦਾ ਉਪਰਾਲਾ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।